ਨਜਾਇਜ਼ ਉਸਾਰੀ ਨੂੰ ਲੈ ਕੇ ਉੱਚ ਅਧਿਕਾਰੀਆਂ ਵੱਲੋਂ ਛਡਾਇਆ ਕਬਜ਼ਾ ਬੀ ਡੀਟੀ ਫਿਲਾਰਦੀ ਅਗਵਾਈ ਹੇਠ थाना ਮੁਖੀ ਫਿਲਾਰ ਸਮੇਤ ਟੀਮ ਨਾਲ ਨਜਾਇਜ਼ ਕਬਜ਼ਾ ਛਡਾਇਆ ਗਿਆ ਇਸ ਮੌਕੇ ਉਨ੍ਹਾਂ ਕਿਹਾ ਕਿ ਜਸਵੀਰ ਸਿੰਘ ਨੇ ਕਬਜ਼ਾ ਕੀਤਾ ਹੋਇਆ ਸੀ ਅਤੇ ਕਾਫੀ ਸਮਾਂ ਪਹਿਲਾਂ ਇਹਨਾਂ ਦੇ ਖਿਲਾਫ ਵੀ ਫੈਸਲੇ ਹੋ ਚੁੱਕੇ ਸਨ ਪੰਚਾਇਤ ਵਿਭਾਗ ਦੇ ਡਾਇਰੈਕਟਰ ਸਾਹਿਬ ਵੱਲੋਂ ਨੂੰ ਫੈਸਲਾ ਹੋਇਆ ਇਹ ਫੈਸਲਾ ਪੰਚਾਇਤ ਦੇ ਹੱਕ ਚ ਹੋਇਆ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਨਜਾਇਜ਼ ਕਬਜ਼ਾ ਲੈ ਲਿਆ ਇਹ ਕਨਾਲ ਦਾ ਸਮਰਲੇ ਜਗਾ ਹੈ ਖਾਲੀ ਕਰਵਾ ਕੇ ਪ੍ਰਸ਼ਾਸਨ ਵੱਲੋਂ ਪੰਚਾਇਤ ਹਵਾਲੇ ਕਰ ਦਿੱਤੀ ਹੈ ਇਸ ਸੰਬੰਧ ਵਿੱਚ ਜਦੋਂ ਜਸਵੀਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਦੇ ਦੱਸਣ ਮੁਤਾਬਿਕ ਪੰਚਾਇਤ ਨਾਲ ਕੇਸ ਚੱਲ ਰਿਹਾ ਹੈ ਪੰਚਾਇਤ ਵੱਲੋਂ ਜ਼ਬਰਦਸਤੀ ਕਰਕੇ ਕਬਜ਼ਾ ਕੀਤਾ ਜਾ ਰਿਹਾ ਅਤੇ ਮੇਰੇ ਨਾਲ ਪੁਰਾਣੀ ਰੰਜਿਸ਼ ਕੱਢ ਰਹੇ ਹਨ ਇਹ ਜ਼ਮੀਨ ਕਤਪਾਲੋ ਪਿੰਡ ਦੀ ਨਹੀਂ ਹੈ ਚੁੰਗੀਆਂ ਪਿੰਡ ਦੀ ਆਬਾਦੀ ਜਿਸ ਉੱਪਰ ਪਿੰਡ ਕਤਪਾਲੋ ਦੀ ਪੰਚਾਇਤ ਜ਼ਬਰੀ ਕਬਜ਼ਾ ਕਰ ਰਹੀ ਹੈ ਉਨ੍ਹਾਂ ਨੇ ਦੱਸਿਆ ਕਿ ਅਸੀਂ ਕਾਫੀ ਲੰਮੇ ਸਮੇਂ ਤੋਂ ਇਸ ਜ਼ਮੀਨ ਦੇ ਕਾਬਜ਼ ਹਾਂ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਜੀ ਨੀ ਤੇ ਮੈਨੂੰ ਇਹ ਚਾਰ ਨੂੰ ਇਹ ਜੇਹਾਂ ਬਾਅਦ ਵਿੱਚ ਕਰੂਗਾ ਅਣਾਈਆ ਬਾਅਦ ਮੈਂ ਕਹਿੰਦਾ ਲੱਗਿਆ ਜੀ ਉਹਦੇ ਮੱਧਮ ਵਿੱਚ ਟਿਕਣਾ ਰਹੇ ਉਹ ਨਾ ਨਾ ਅਸਲ ਤੌਰ ਤੇ ਜੇ ਮੈਂ ਸੰਖਾਤ ਤੋਂ ਬੋਲ ਰਿਹਾ ਹਾਂ ਲੱਗਦਾ ਹੈ ਕਿ ਇਹ ਨੰਗਲ ਦੇ ਕੋਲੋਂ ਆ ਰਿਹਾ ਹੈ ਹਾਂ ਬਾਹਰ ਵਿੱਚ ਕਰਵਾ ਕੇ ਕਿਹਨਾ ਹੀ ਆ। ਸਾਡੇ ਮਾਣ ਕਟਿਆ ਲੱਸੀ ਆ। ਉਹਦਾ ਮਤਲਬ ਹੈ ਕਿ ਕਸ਼ਮੇ ਆ। ਉਹਦਾ ਨਾਮ ਅਸਾਂ ਕਹਾਂਗੇ ਕਿ ਜਿਹਨੇ ਪਟੰਨਾ ਪੜਾਵਾ ਕਰਾਵਾਇਆ। ਮੇਰਾ ਨਾਮ ਜਸਵੀਰ ਸਿੰਘ ਤੇ ਪਿੰਡ ਕਦਪਾਲੋਂ ਸਾਡਾ ਨਾ ਇੱਕ ਪੰਚਾਇਤ ਨਾਲ ਕੇਸ ਚੱਲ ਰਿਹਾ ਆ। ਉਹ ਜਿਹੜਾ ਹੁਣ ਇਸ ਵੇਲੇ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਆ ਅਸੀਂ ਵੀ ਹਾਈ ਕੋਰਟ ਜਾਣੇ ਆ ਤਰੀਕ ਭੋਗਤਾਂ ਨਾਲ ਲੇਕਿਨ ਉਹ ਵੀ ਤਰੀਕ ਭੋਗਤਾਂ ਨਾਲ ਜਾ ਰਹੇ ਆ ਕੇ ਸਾਡਾ ਚੱਲ ਰਿਹਾ ਆ ਪ੍ਰੋਪਰ ਲੇਕਿਨ ਪੰਚਾਇਤ ਉਹਦੇ ਤੇ ਜਿਹੜਾ ਉਹ ਜ਼ਬਰਦਸਤੀ ਆਪਣਾ ਕਬਜ਼ਾ ਕਰਨਾ ਚਾਹੁੰਦੀ ਆ ਔਰ ਦਵਾ ਦੇ ਵਿੱਚ ਸਾਨੂੰ ਰੱਖਣਾ ਚਾਹੁੰਦੀ ਆ ਇਹ ਜ਼ਮੀਨ ਕਿਸ ਦੇ ਕਿਹੜੇ ਪਿੰਡ ਦੀ ਆ ਕਿੱਥੀ ਇਹ ਜਿਹੜੀ ਜ਼ਮੀਨ ਆ ਇੱਕ ਤਾਂ ਪਾਲੋਂ ਪਿੰਡ ਦੀ ਨਹੀਂ ਹੈਗੀ ਆ ਲੇਕਿਨ ਇਹਦੇ ਤੇ ਹੱਕ ਜਿਹੜਾ ਆ ਉਹ ਕੰਦਰ ਗਤਵਾਲੋਂ ਪੰਚਾਇਤ ਕਰਦੇ ਇਹ ਜ਼ਮੀਨ ਜਿਹੜੀ ਝੁੰਗੀਆਂ ਮਹਾ ਸਿੰਘ ਦੀ ਆਵਾਦੀ ਬੋਲਦੀ ਆ ਨਾ ਕਿ ਛੱਪੜ ਲਈ ਆਏ ਜਗਾ ਜਿਹੜੀ ਆ ਲੇਕਿਨ ਕਤਵਾਲੋਂ ਪਿੰਡ ਦੀ ਜਿਹੜੀ ਪੰਚਾਇਤ ਆ ਉਹ ਆਪਣਾ ਜ਼ਬਰੀ ਕਬਜ਼ਾ ਕਰਦੀ ਆ ਇਹਦੇ ਤੇ ਭਈ ਇਹ ਸਾਡੀ ਜਗਾ ਆ ਤੁਸੀਂ ਕਿੰਨੇ ਟਾਈਮ ਤੋਂ ਕਾਬਜ਼ ਸੀ ਕਾਬਜ਼ ਤਾਂ ਸੀ 92 94 ਤੋਂ ਆ ਜੀ ਕਿੰਨਾ ਕੁ ਨੁਕਸਾਨ ਆ ਇਹਦਾ ਨੁਕਸਾਨ ਤਾਂ ਇਹ ਦੇ ਵਿੱਚ ਬਹੁਤ ਹੋ ਗਿਆ ਜੀ ਜਿਹੜੇ 50 ਤੋਂ 60 ਖਾਨ ਸੀਗੇ ਸਾਡੇ ਮਕਾਨ ਦੇ 50 बाई 50 ਦੀ ਸ਼ਹਿਦ ਸੀ ਇੱਕ ਟਿਊਬਲ ਮੋਟਰ ਬੋਰ ਕਨੈਕਸ਼ਨ ਸੀਗਾ ਫੇਰ ਵਿੱਚ ਟਰੈਕਟਰ ਟਰਾਲੀਆਂ ਸੀਗੇ ਹੋਰ ਤੱਕ ਨੁਕਸਾਨ ਜਿਹੜਾ 15 ਲੱਖ ਤੋਂ 15-17 ਲੱਖ ਦਾ ਹੈਗਾ ਆ ਇਹਦੇ ਵਿੱਚ ਜਿਹਦਾ ਕੇਸ ਸਾਡੇ ਕੋਲ ਸਾਰਾ ਪਿਆਸ ਮਤਸਮਾਨ ਦੀਦਾ ਆ ਤੇ ਪੰਚਾਇਤ ਵੱਲੋਂ ਕਿੰਨੀ ਜਮੀਂ ਦਾ ਜਿਹੜਾ ਮਕਾਨ ਵਗੈਰਾ ਟਾ ਢਾਈ ਗਏ ਆ ਪੰਚਾਇਤ ਵੱਲੋਂ ਜਿਹੜਾ ਸਾਡੇ ਖਿਲਾਫ ਐਕਸ਼ਨ ਲਿਆ ਗਿਆ ਉਹ ਤਾਂ ਖਾਲੀ ਸਾਡੇ ਹੀ ਜਗ੍ਹਾ ਤੇ ਲਿਆ ਗਿਆ ਜਿੱਥੇ ਅਸੀਂ ਸਾਡੇ ਮਕਾਨ ਸੀ ਲੇਕਿਨ ਇਹ ਜਿਹੜੀ ਪਿੰਡ ਦੇ ਪੰਚਾਇਤ ਦੀ ਜਗ੍ਹਾ ਆ ਇਹ ਹੋਰ ਵੀ ਤਾਂ ਪਿੰਡ ਵਿੱਚ ਹੈਗੀ ਆ ਉਹ ਪੰਚਾਇਤ ਦਾ ਉਧਰ ਨੂੰ ਕਿਸੇ ਪਾਸੇ ਨੂੰ ਕੋਈ ਰਜਾਨੀ ਸਿਰਫ ਤੋਂ ਸਿਰਫ ਸਾਡੇ ਤੋਂ ਖਾਲੀ ਕਰਾਉਣਾ ਚਾਹੁੰਦੀ ਆ ਇਹ ਕੋਈ ਰੰਜਿਸ਼ ਹੋਇਆ ਨੀ ਜੀ ਰੰਜਿਸ਼ ਸਰਪੰਚ ਰੱਖਦਾ ਆ ਦੂਸਰੇ ਪਾਸੇ ਇਹ ਜਿਹੜਾ ਐ ਸੌਂਦੀ ਤੋਂ ਆਇਆ ਆ ਇਹ ਦਾ ਦੂਸਰੇ ਗਲਤ ਅੰਥਰਾਂ ਨਾਲ ਇਹ ਸਬੰਧ ਹੈ 사ऊदी ਤੋਂ ਆਇਆ ਮੁਸਲਮਾਨੀ ਟਾਈਪ ਪਾਕਿਸਤਾਨ ਵਾਲੇ ਇਹ ਨਾਲ ਇਹ ਜਿਹੜੀ ਇਹਦੀ ਇਹਨਾਂ ਚੱਲਦੀ ਆ ਸੈਟਿੰਗ ਉਹ ਵੀ ਇਹ ਕੰਮ ਕਰਦਾ ਆ ਤੇ ਜਿਹੜਾ ਇੱਕ ਮਾਈਨਿੰਗ ਦਾ ਮਸਲਾ ਸਮਝ ਮਾਈਨਿੰਗ ਦਾ ਮਸਲਾ ਇਹ ਆ ਜੀ ਵੀ ਇੱਥੇ 85 ਕਨਾਲ ਜਗ੍ਹਾ ਆ ਸਾਡੇ ਪਿੰਡ ਦੇ ਵਿੱਚ ਕਤਪਾਲੋਂ ਦੇ ਵਿੱਚ ਵਕਫ ਬੋਰਡ ਦੀ ਉਹਦੇ ਵਿੱਚ 25 ਤੋਂ 30 ਫੁੱਟ ਡੂੰਗੀ ਜਿਹੜੀ ਇਸ ਸਰਪੰਚ ਨੇ ਮਿੱਟੀ ਵੇਚ ਦਿੱਤੀ ਆ ਪੱਟ ਕੇ ਕਈ ਕਰੋੜਾਂ ਦੀ ਮਿੱਟੀ ਵੇਚ ਦਿੱਤੀ ਆ ਜਿਹਦੇ ਤੇ ਕੋਈ ਵੀ ਪ੍ਰਸ਼ਾਸਨ ਦਾ ਨਾ ਕੋਈ ਧਿਆਨਿਆ ਦੇ ਨਾ ਕਿਸੇ ਨੇ ਪਿੰਡ ਵਾਸੀ ਨੇ ਕੋਈ ਐਕਸ਼ਨ ਲਿਆ ਸਾਰੀ ਪੰਚਾਇਤ ਨੇ ਰਲ ਕੇ ਉਹ ਵੇਚੀ ਆ ਤੇ ਉਹਦੇ ਨਾਲ ਤਾਂ ਸਮਾਂ ਕਿ ਬਹੁਤ ਨੁਕਸਾਨ ਹੋਇਆ ਸਾਡਾ ਇੱਥੇ ਤਾਰਾ ਸਿੰਘ ਐਂਡ ਆਦਰਸ ਨੇ ਜਸਵੀਰ ਸਿੰਘ ਨੇ ਉਹਨੇ ਕਬਜ਼ਾ ਕੀਤਾ ਹੋਇਆ ਸੀਗਾ ਕਾਫੀ ਢੇਰ ਪਹਿਲਾਂ ਦਾ ਇਹਨਾਂ ਦੇ ਖਿਲਾਫ ਵੀ ਫੈਸਲੇ ਹੋ ਚੁੱਕੇ ਸੀਗੇ ਡਾਕਟਰ ਸਾਹਿਬ ਵੱਲੋਂ 30-4 ਨੂੰ ਫੈਸਲਾ ਹੋਇਆ ਕਿ ਪੰਚਾਇਤ ਦੇ ਹੱਕ ਵਿੱਚ ਉਹ ਅੱਸੀ ਅਜ ਕਬਜ਼ਾ ਲੈ ਲਿਆ ਹੋਇਆ ਇੱਕ ਨਾਲ 10 ਮਰਲੇ ਜਗ੍ਹਾ ਹੈਗੀ ਛੱਪੜ ਦੀ ਉਹ ਮਕਾਨ ਗੇਰੇ ਵੀ ਟਾਈਮ ਹਾਂ ਸ਼ਰਟ ਬਣੇ ਹੋਈ ਸੀ ਉਹਨਾਂ ਨੂੰ 2 ਮਹੀਨੇ ਦਾ ਟਾਈਮ ਹੋ ਚੁੱਕਾ ਸੀ ਉਹਨਾਂ ਨੂੰ ਦਿੱਤਾ ਹੋਇਆ ਸੀ ਵੀ ਖਾਲੀ ਕਰ ਲੋ ਬਟ ਨੋਟਿਸ ਕੱਢਣ ਦੇ ਬਾਵਜੂਦ ਵੀ ਉਹਨਾਂ ਨੇ ਖਾਲੀ ਨਹੀਂ ਕੀਤਾ ਤਾਂ ਇਸ ਕਰਕੇ ਅਸੀਂ ਮਤਲਬ ਲੈ ਲਿਆ ਉਹਦਾ ਕਬਜ਼ਾ ਠੋੜੇ ਜਿਹੇ ਥੋੜਾ ਜਿਹਾ ਅਸੀਂ ਸਮਾਨ ਹੁਣ ਉਹਦਾ ਵਿੱਚ ਪਿਆ ਉਹ ਛੱਡ ਦਿੱਤਾ ਉਹ ਵੀ ਚੱਕ ਲਊਗਾ ਤਾਂ ਫਿਰ ਜਿਹੜੀ ਰਹਿਦੀ ਕਾਰਵਾਈ ਉਹ ਅਸੀਂ ਪੂਰੀ ਕਰ ਲਾਂਗੇ ਜੋ ਸਿਵਲ ਪ੍ਰਸ਼ਾਸਨ ਦੇ ਨਾਲ ਥਾਣਾ ਫਲੋਰ ਪੁਲਿਸ ਨੇ ਇੱਕ ਜੁਆਇੰਟ ਆਪਰੇਸ਼ਨ ਕੀਤਾ ਇਹਦੇ ਵਿੱਚ ਸਰਕਾਰੀ ਜਗਾ ਤੇ ਜੋ ਕਿ ਇੱਕ ਪਤਲਾ ਸਿਵਲ ਹਕਮਜਾ ਕੀਤਾ ਹੋਇਆ ਸੀ ਜਿਸ ਨੂੰ ਬਾਰ ਬਾਰ ਨੋਟਿਸ ਦੇਣ ਦੇ باوجود ਵੀ ਸਿਵਲ ਪ੍ਰਸ਼ਾਸਨ ਵੱਲੋਂ ਜੋ ਡਾਇਰੈਕਸ਼ਨ ਦਿੱਤੀਆਂ ਸੀ ਉਸ ਮੁਤਾਬਕ ਇਹਨੇ ਖਾਲੀ ਨਹੀਂ ਕੀਤਾ ਸੀ ਤੇ ਅੱਜ ਇਸ ਨੂੰ ਜਾਬਤਿਆ ਅਨੁਸਾਰ ਜਿਸ ਨੂੰ ਖਾਲੀ ਕਰਾਇਆ ਗਿਆ ਤੇ ਜਿਹੜਾ ਪਾ ਜਗਾ ਛੱਪੜ ਦੀ ਜਗਾ ਸੀ ਜਿਹੜੇ ਕਿ ਸਰਕਾਰੀ ਹਿੱਤ ਵਾਸਤੇ ਤੇ ਲੋਕਾਂ ਦੇ ਹਿੱਤ ਵਾਸਤੇ ਵਰਤੀ ਜਾਣੀ ਸੀ ਬਰੇ ਸ਼ਖਸ ਆਪਣੇ ਹਿੱਤ ਵਾਸਤੇ ਵਰਤ ਰਿਹਾ ਸੀ ਉਸ ਨੂੰ ਅੱਜ قبضہ ਛੁੜਵਾ ਕੇ ਪੰਚਾਇਤ ਦੇ ਹਵਾਲੇ ਸਿਵਲ ਪ੍ਰਸ਼ਾਸਨ ਤੁਹਾ ਬੋਲਸ ਮੈਂ ਕੀਤਾ ਹੈ ਤੇ ਜਿਸ ਨੂੰ ਹੁਣ ਲੋਕ ਹਿਤ ਵਸਤਵ ਵਰਤਿਆ ਜਾਵੇਗਾ ਥੈਂਕ ਯੂ ਸਾਰਾ